ਹਾਂਜੀ, ਇੱਕ ਹੈ ਜਵਾਬ ਭਾਵੇਂ ਵੱਖਰਾ ਸਵਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਸੱਚੀ ਅਚਰਜ ਨੇ। ਸਾਡੀ ਸਾਇੰਸ ਆ ਜਿਹੜੀ, ਇਹ ਨਾ ਹਰ ਰੋਜ਼ ਕਿੰਨੇ ਹੀ ਉਲਕਾ ਪਿੰਡ ਨੇ ਜਿਨ੍ਹਾਂ ਨੂੰ ਡਿਟੈਕਟ ਕਰਦੇ ਆ, ਜਿਨ੍ਹਾਂ ਨੂੰ ਲੱਭਦੇ ਨੇ, ਪਰ ਕਦੇ-ਕਦੇ ਇਹਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ ਜਦੋਂ ਇਹਨਾਂ ਨੂੰ ਕੁਛ ਐਕਸਟਰਾ ਲੱਭ ਜਾਂਦਾ ਜਾਂ ਕੁਛ ਹੋਰ ਜ਼ਿਆਦਾ ਦੇਖਣ ਨੂੰ ਮਿਲ ਜਾਂਦਾ। ਇਹਨਾਂ ਨੇ ਹੁਣ ਤੱਕ ਤਿੰਨ ਐਸੇ ਉਲਕਾ ਪਿੰਡ ਡਿਟੈਕਟ ਕੀਤੇ ਨੇ ਜਿਹੜੇ ਸਾਡੇ ਸੋਲਰ ਸਿਸਟਮ ਦੇ ਨਹੀਂ, ਉਹ ਬਾਹਰੋਂ ਆਏ ਨੇ, ਕਿਸੇ ਹੋਰ ਸੋਲਰ ਸਿਸਟਮ ਤੋਂ ਆਏ ਨੇ। ਅਤੇ ਉਹਨਾਂ ਦੇ ਵਿੱਚੋਂ ਜਿਹੜਾ ਤੀਜਾ ਉਲਕਾ ਪਿੰਡ ਆ, ਉਹ ਇਹਨਾਂ ਨੇ ਐਤਕੀ ਡਿਟੈਕਟ ਕੀਤਾ। ਹਵਾਈ ਦੇ ਵਿੱਚ ਲੱਗੀ ਹੋਈ ਇੱਕ ਬਹੁਤ ਵੱਡੀ ਟੈਲੀਸਕੋਪ ਨੇ ਉਹਨੂੰ ਡਿਟੈਕਟ ਕੀਤਾ ਅਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਧਰਤੀ ਅਤੇ ਮਾਰਸ ਦੇ ਵਿਚਾਲੇ ਦੀ ਲੰਘੂਗਾ, ਉਹਦਾ ਕੋਈ ਖਤਰਾ ਨਹੀਂ। ਪਰ ਇਹ ਤੀਜਾ ਐਸਾ ਕਹਿ ਲਓ ਤੁਸੀਂ ਉਲਕਾ ਪਿੰਡ ਆ ਜਿਹੜਾ ਸਾਡੇ ਸੋਲਰ ਸਿਸਟਮ ਦਾ ਨਹੀਂ, ਕਿਸੇ ਹੋਰ ਸੋਲਰ ਸਿਸਟਮ ਤੋਂ ਆਇਆ। ਸੋ ਇੱਦਾਂ ਦੀਆਂ ਚੀਜ਼ਾਂ ਨੂੰ ਦੇਖ ਕੇ ਜਿਹੜੀ ਸਾਇੰਸ ਆ ਜਾਂ ਜਿਹੜੇ ਸਾਇੰਟਿਸਟ ਨੇ ਉਹ ਬੜੇ ਹੈਰਾਨ ਹੁੰਦੇ ਆ, ਹੈ ਨਾ। ਉਹ ਕਿਉਂਕਿ ਅਸੀਂ ਉੱਥੇ ਤੱਕ ਸਾਡੀ ਪਹੁੰਚ ਹੀ ਨਹੀਂ ਹੈਗੀ, ਸਾਨੂੰ ਪਤਾ ਹੀ ਨਹੀਂ ਵੀ ਉਹ ਕਿੱਥੋਂ ਆ ਰਿਹਾ, ਉਹਦੀ ਧਾਤ ਕੀ ਆ। ਪਰ ਉਹਦੀ ਸਪੀਡ ਆ ਜਿਹੜੀ ਉਹ ਇੱਕ ਸੈਕਿੰਡ ਦੇ ਵਿੱਚ ਅਠਤਾਲੀ ਮੀਲ ਚੱਲਦਾ ਇੱਕ ਸੈਕਿੰਡ ਦੇ ਵਿੱਚ। ਸੋ ਜਦੋਂ ਇੱਦਾਂ ਦੀਆਂ ਚੀਜ਼ਾਂ ਨੂੰ ਇਹ ਡਿਟੈਕਟ ਕਰਦੇ ਆ ਜਿਹੜੇ ਸਾਡੇ ਸੋਲਰ ਸਿਸਟਮ ਦੇ ਵਿੱਚ ਨਹੀਂ ਆਉਂਦੇ ਜਾਂ ਜਿਹੜੇ ਇਹਨਾਂ ਦੀ ਪਹੁੰਚ ਤੋਂ ਬਾਹਰ ਹੁੰਦੀਆਂ ਨੇ ਜਿਹੜੀਆਂ ਚੀਜ਼ਾਂ, ਫਿਰ ਇਹ ਬੜੇ ਹੈਰਾਨ ਹੁੰਦੇ ਆ, ਇਹਨਾਂ ਵਾਸਤੇ ਉਹ ਸਪੈਸ਼ਲ ਹੁੰਦੀਆਂ ਨੇ। ਸੋ ਜਾਣੀ ਕਹਿਣ ਦਾ ਮਤਲਬ ਵੀ ਸਾਇੰਸ ਆ ਜਿਹੜੀ ਉਹਦੀ ਵੀ ਇੱਕ ਲਿਮਟੇਸ਼ਨ ਆ, ਉਹ ਵੀ ਓਨਾ ਕੁ ਹੀ ਜਾਣਦੀ ਆ, ਬਸ ਮੁੱਠੀ ਭਰ, ਮੁੱਠੀ ਵੀ ਨਹੀਂ ਹੈਗੀ, ਉਹ ਵੀ ਆਟੇ 'ਚ ਨੂਣ ਦੇ ਬਰਾਬਰ, ਇੰਨਾ ਕੁ ਜਾਣਦੇ ਹਾਂ ਆਪਾਂ। ਜੇ ਜੇ ਆਪਾਂ ਪੂਰੀ ਦੁਨੀਆ ਦਾ, ਸਾਰੀ ਦੁਨੀਆ ਦਾ ਜਿੰਨਾ ਵੀ ਗਿਆਨ ਆ ਜੇ ਉਹ ਇਕੱਠਾ ਕਰਕੇ ਰੱਖ ਦਈਏ ਤਾਂ ਇੱਕ ਲੈਵਲ 'ਤੇ ਜਾ ਕੇ ਆਪਣਾ ਗਿਆਨ ਆ ਜਿਹੜਾ ਇੱਕ ਛੋਟੇ ਜਿਹੇ ਕਿਣਕੇ ਦੇ ਬਰਾਬਰ ਰਹਿ ਜਾਂਦਾ। ਪਰ ਪਰਮਾਤਮਾ ਬਹੁਤ ਵੱਡਾ, ਇਸੇ ਕਰਕੇ ਤੁਹਾਨੂੰ ਅਕਸਰ ਕਹੀਦਾ ਕਿ ਚਮਤਕਾਰ ਹੁੰਦੇ ਆ ਅਤੇ ਕਲਾ ਵਰਤਦੀ ਆ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਆ ਜਾਓ ਫਿਰ ਇੱਕ ਇਹਨਾਂ ਦਾ ਕਲਿੱਪ ਸੁਣਦੇ ਹਾਂ, ਕੀ ਕਹਿੰਦੇ ਨੇ ਇਹ, ਉਹ ਵੀ ਸੁਣ ਲਓ। ਧੰਨਵਾਦ, ਜਿਉਂਦੇ ਵਸਦੇ ਰਹੋ।
We begin with a new and rare discovery courtesy of a University of Hawaii operated telescope. It's a massive object far outside of our solar system that's passing through, posing no threat to us. Here's Bryce Moore with the story.
A rare visitor from deep space is flying through our solar system. Astronomers say it's only the third known interstellar object ever discovered. It was detected by a University of Hawaii operated telescope in Chile, part of the Atlas Planetary Defense System.
Well, these are really rare so far. Um, it's only the third one ever. There's, you know, a million and a half known asteroids, and there's about thirty, thirty-five thousand near-Earth objects.